ਸੰਗਤ ਜੀ, sakhi ਤੇਰਾ ਭਾਣਾ ਮੀਠਾ ਲਾਗੇ, guru arjan dev ji di shaheedi ਦੀ ਅਣਸੁਣੀ sakhi। ਇਹ ਗੱਲ ਉੱਨੀ ਸੌ ਛੇ ਦੀ ਹੈ। ਉਸ ਵੇਲੇ ਹਿੰਦੁਸਤਾਨ ਉੱਤੇ ਮੁਗਲ ਬਾਦਸ਼ਾਹ ਜਹਾਂਗੀਰ ਦਾ ਰਾਜ ਸੀ। ਉਹ ਸਿੱਖ ਧਰਮ ਦੀ ਵੱਧਦੀ ਹੋਈ ਰੂਹਾਨੀ ਤਾਕਤ ਤੋਂ ਡਰ ਗਿਆ। ਉਸਨੇ ਸ੍ਰੀ guru arjan dev ji ਨੂੰ ਕਿਹਾ ਕਿ ਜੇ ਤੁਸੀਂ ਆਪਣਾ ਸਿੱਖ ਧਰਮ ਛੱਡ ਦਿਓ ਤਾਂ ਮੈਂ ਤੁਹਾਨੂੰ ਕੁਝ ਨਹੀਂ ਕਹਾਂਗਾ। ਤਾਂ ਗੁਰੂ ਸਾਹਿਬ ਨੇ ਬੜੇ ਹੀ ਪਿਆਰ ਨਾਲ ਕਿਹਾ ਕਿ ਮੈਂ ਆਪਣਾ ਸਿੱਖ ਧਰਮ ਨਹੀਂ ਛੱਡਾਂਗਾ, ਬਲਕਿ ਗੁਰੂ ਜੀ ਨੇ ਉਹਨਾਂ ਨੂੰ ਵੀ ਇਹੀ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਵੀ ਨਿਰਦੋਸ਼ ਲੋਕਾਂ 'ਤੇ ਅੱਤਿਆਚਾਰ ਨਾ ਕਰੋ। ਜੂਨ ਦਾ ਮਹੀਨਾ ਸੀ, ਸਿਖਰ ਦੁਪਹਿਰ। ਉਹਨਾਂ ਦਿਨਾਂ ਵਿੱਚ ਹਵਾ ਵੀ ਅੱਗ ਵਾਂਗ ਲੱਗ ਰਹੀ ਸੀ। ਗੁਰੂ ਜੀ ਨੂੰ ਉਹਨਾਂ ਨੇ ਤੱਤੇ ਤਵੇ 'ਤੇ ਬਿਠਾ ਦਿੱਤਾ, ਪਰ ਗੁਰੂ ਸਾਹਿਬ ਦੇ ਚਿਹਰੇ 'ਤੇ ਇੱਕ ਵੀ ਸ਼ਿਕਨ ਨਹੀਂ ਸੀ, ਕੋਈ ਡਰ ਨਹੀਂ ਸੀ, ਕੋਈ ਗਿਲਾ ਨਹੀਂ ਸੀ, ਕੋਈ ਸ਼ਿਕਾਇਤ ਨਹੀਂ ਸੀ। ਉਹ ਚੁੱਪਚਾਪ ਬਸ ਆਕਾਸ਼ ਵੱਲ ਵੇਖਦੇ ਤੇ ਐਵੇਂ ਲੱਗਦਾ ਜਿੱਦਾਂ ਰੱਬ ਨਾਲ ਗੱਲਾਂ ਕਰਦੇ ਹੋਣ। ਉਹਨਾਂ ਨੇ ਹੌਲੀ ਜਿਹੀ ਨਾਲ ਅੱਖਾਂ ਖੋਲ੍ਹੀਆਂ ਤੇ ਮੁਸਕਰਾਏ ਤੇ ਕਿਹਾ, ਤੇਰਾ ਭਾਣਾ ਮੀਠਾ ਲਾਗੇ, ਤੇਰਾ ਕੀਤਾ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਇਹ ਸ਼ਬਦ ਉਹਨਾਂ ਦੇ ਅੰਦਰੋਂ ਨਿਕਲ ਰਹੇ ਸੀ। ਉਹਨਾਂ ਦੇ ਅੰਦਰ ਸਿਰਫ ਰੱਬ ਦਾ ਨਾਮ ਸੀ। ਲੋਕ ਰੋ ਪਏ ਤੇ ਕਈਆਂ ਨੇ ਹੱਥ ਜੋੜਤੇ। ਇੰਨੀ ਇੰਨੇ ਦੁੱਖ ਸਹਿਣ ਦੇ ਬਾਵਜੂਦ ਵੀ ਉਹਨਾਂ ਦੇ ਚਿਹਰੇ 'ਤੇ ਉਹੀ ਨੂਰ। ਗੁਰੂ ਜੀ ਦੀ ਸ਼ਹੀਦੀ ਸਿੱਖ ਧਰਮ ਲਈ ਇੱਕ ਨਵਾਂ ਮੋੜ ਸੀ। ਉਹ ਸਾਨੂੰ ਇਹ ਸਿਖਾ ਗਏ ਕਿ ਦਿਲਾਂ ਦੇ ਵਿੱਚ ਰੱਬ ਹੋਵੇ ਤਾਂ ਦੁਨੀਆ ਦੀ ਕੋਈ ਤਕਲੀਫ ਤੁਹਾਨੂੰ ਹਿਲਾ ਨਹੀਂ ਸਕਦੀ। ਜੋ ਦੁੱਖ, ਜੋ ਤਕਲੀਫ ਸਿਰਫ ਸਰੀਰ ਨੂੰ ਹੋ ਸਕਦਾ ਹੈ, ਅੰਦਰ ਆਤਮਾ ਨੂੰ ਨਹੀਂ ਹੋ ਸਕਦਾ।
ਸੰਗਤ ਜੀ, ਜੇ ਤੁਹਾਨੂੰ ਇਹ sakhi ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟਸ ਵਿੱਚ ਸਾਨੂੰ ਦੱਸੋ ਕਿ ਤੁਹਾਨੂੰ ਇਹ sakhi ਕਿਵੇਂ ਦੀ ਲੱਗੀ ਹੈ।